ਲੋ ਜੀ,
ਉਹ ਥੱਲੇ ਨਾ ਮਾਰ ਦਿਓ।
ਲਓ ਜੀ, ਸੁਰਖੀਆਂ ਬਿੰਦੀਆਂ ਲੱਗ ਰਹੀਆਂ ਆ।
ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਲਓ ਜੀ, ਗੁੱਡ ਮਾਰਨਿੰਗ ਹੋ ਗਈ, ਆਪਾਂ ਉੱਠ ਗਏ ਆ। ਮੂੰਹ ਦੇਖੋ ਹਲੇ ਵਾਸੀਆਂ ਹੁੰਦੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਰਾਤੀ ਯਕਦਮ ਆ ਗਏ ਮੰਮੀ ਹੋਣੀ। ਇਹ ਕਹਿੰਦਾ ਮੈਂ ਦੋਸਤ ਨਾਲ ਆਉਂਦੇ ਆ, ਰੋਟੀ ਪਾਣੀ ਬਣਾ ਕੇ ਰੱਖ। ਤੇ ਜਿਸ ਵੇਲੇ ਮੈਂ ਦੇਖਿਆ ਤੇ ਇਹ ਤੇ ਮੰਮੀ ਆਉਂਦੇ। ਮੈਂ ਸਗੋਂ ਆਰਾਮ ਚਾਦਰ ਚੂਦਰ ਵਿਛਾਈ, ਚੰਗੀ ਤਰ੍ਹਾਂ ਸਫਾਈ ਕੀਤੀ।
ਚਲੋ
ਮੈਂ ਕਿਹਾ ਕਾਹਲੀ ਕਾਹਲੀ ਚ ਤਸਲੀਨ ਨੂੰ ਵੀ ਨਹੀਂ ਸਵਾਇਆ। ਮੈਂ ਕਿਹਾ ਪਹਿਲਾਂ ਚਾਦਰ ਚੂਦਰ ਵਿਛਾ ਲਵਾਂ, ਤੇ ਇੰਨਾ ਨਹੀਂ ਪਤਾ ਸੀ ਕਿ ਮੰਮੀ ਤੇ ਇਹ ਆਉਂਦੇ। ਮੈਂ ਕਿਹਾ ਮੈਂ ਤਾਂ ਵਿਛਾਉਣੀ ਨਹੀਂ ਸੀ, ਹਨਾ ਸਾਜੂ? ਇਹ ਹੁਣ ਤੂੰ ਮੋਜ ਕੀ ਪਾਇਆ? ਟੋਫੀ, ਇਹ ਟੋਫੀ ਹੈ ਸੱਚੀ।
ਟੋਫੀ ਲੈ ਕੇ ਇੱਕ ਹੋਰ ਲੈ ਲੈ ਕੇ ਟੋਫੀ
ਡੈਡੀ, ਪਿੰਕ ਕੇ ਰੈੱਡ ਕੇ ਯੈਲੋ?
ਯੈਲੋ।
ਯੈਲੋ ਟੋਫੀ ਚਾਹੀਦੀ, ਯੈਲੋ। ਲਓ ਜੀ, ਮੈਂ ਹੁਣ ਝਾੜੂ ਫੇਰਨ ਡਈ ਆ। ਸਾਰਾ ਝਾੜੂ ਫੇਰ ਦਿੱਤਾ, ਬਸ ਇੱਥੋਂ ਫੇਰ ਕੇ ਫੇਰ ਰੱਖਣੀ ਆ ਦਾਲ। ਅੱਗ ਸਾਡੀ ਮਗਰ ਲੱਗੀ ਆ। ਮੰਮੀ ਹੁਣੀ ਮੇਰੇ ਆਏ ਆ ਤੇ ਫੇਰ ਆਪਾਂ ਬਣਾਵਾਂਗੇ ਜੀ ਦਾਲ ਚੌਲ। ਪਾਣੀ ਭਰਨਾ ਹਲੇ, ਬਹੁਤ ਜ਼ਿਆਦਾ ਕੰਮ ਪਿਆ ਆ। ਹੁਣ ਮੈਂ ਝਾੜੂ ਫੇਰ ਲਵਾਂ। ਆਹ ਦੇਖੋ ਸੁੱਤੇ ਆ।
ਨਹੀਂ ਲੈ ਉੱਠ ਗਈ ਆ।
ਇਹ ਆਪਦੀ
ਗੁੱਡ ਮਾਰਨਿੰਗ ਸਾਰਿਓ। ਕਹਿੰਦੀ ਹੁਣੀ ਅੱਜ ਤਾਂ ਬੜੇ ਜਾਣੇ ਬੈਠੇ ਆ। ਮੰਮੀ ਹੁਣੀ ਆਏ ਰਾਤ ਦੇ। ਜੱਛੂ ਓਏ, ਓ ਜੱਛੂ, ਲੈ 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 ਲੈ, ਤੇਰੀ ਮਾਂ ਨੂੰ ਚਾਲਿਆ ਆ, ਤੇਰੀ ਮਾਂ ਨੂੰ।
ਲੈ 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 ਲੈ,
ਠੀਕ ਹੈ।
ਅੱਜ ਕਿਉਂ ਲੇਟ ਉੱਠੀ? ਕੀ ਗੱਲ ਹੈ? ਬਹੁਤ ਨੀਂਦ ਚੜੀ ਆਈ
ਕਹਿੰਦੀ ਫੇਰ ਲੱਗੀ ਸੌਣ।
ਫੇਰ ਲੱਗੀ।
ਪਈ ਦੇ ਤੂੰ ਦੂਜੇ ਡੈਮ ਇਹਦਾ।
ਐਂਦੀ ਸੈਣ ਇੱਦੇ ਪੈਂਦੀ ਆ ਇਹ।
ਇਹ ਮਸਲੀ।
ਮਸਲੀ, ਓ ਮਸਲੀ ਦੇ ਦੀ ਆ। ਉਹ ਕੀ ਹੋ ਜੀ, ਉਹ ਤਾਂ ਸੋ ਗਿਆ ਆ। ਇੱਧਰ ਜਸਲੀਨ ਦੀਆਂ ਹੁੰਦੀਆਂ ਆ ਮਾਲਿਸ਼ਾਂ।
ਹਾਏ ਹਾਏ, ਬਾਲ ਏਦਾਂ ਹੀ ਕਰ ਪੈਂਦੀ ਕੈਮਰੇ 'ਚ ਘਮਾਉਣ, ਆਪਣਾ ਤਾਂ ਜਲੂਸ ਕੱਢਿਆ, ਦੂਜੇ ਦਾ ਵੀ ਕੱਢਦੀ ਆ।
ਜੱਚੂ ਆਏ ਮਾਲਸ਼ਾਂ ਹੁੰਦੀਆਂ ਆ। ਦੇ ਲੋਕ ਗਿਆ ਮੇਰਾ ਜਲੂਸ ਨਿਕਲਿਆ ਦੋਸਤੋ, ਦੱਸਿਓ ਮਾੜਾ ਜਿਹਾ।
ਆਹੋ।
ਹੂੰ ਜਸਲੀਨ ਅੱਜ ਮਾਲਸ਼ਾਂ ਕਰਾਉਂਦੀ ਆ ਨਾਨੀ ਕੋਲੋਂ ਤੇ ਆਪ ਸਾਹਿਬ ਜੀ ਹਲੇ ਉੱਠੇ ਨਹੀਂ ਆ ਤੇ ਉਹਦਾ ਸੀਟੀਆਂ ਵੱਜ ਵੱਜ ਹੋਈਆਂ ਕਮਲੀਆਂ।
ਇਹ ਲਾ ਲਾ ਤੇ ਕੜਾ ਲੱਗ ਜੂ ਕਿਤੇ ਮੂੰਹ ਤੇ।
ਮੈਂ ਲੱਗੀ ਆ ਜੀ ਦਾਲ ਚੌਲ ਬਣਾਉਣ ਅੱਜ
ਚੱਕ ਆਪਣਾ ਸੋਨੇ ਦਾ ਕੰਗਣ।
ਸੋਨੇ ਦਾ।
ਠਹਿਰ ਜਾ।
ਜੱਸੂ ਓਏ, ਹੋਮਵਰਕ ਕਰ ਲੈ ਸੈਜੂ, ਸਿਹਤ ਕੋਲ ਸਕੂਲੇ ਵੀ ਜਾਣਾ ਆ। ਠੀਕ ਆ ਨੀ? ਚੱਲ ਜਲਦੀ। ਔਰ ਕਿਤੇ ਸੁੱਤਾ ਰਾਤ ਨੂੰ ਪਹਿਰੇ ਤੇ ਗਿਆ ਇਹ ਹੈ।
ਲਓ ਜੀ, ਦਾਲ ਸਾਡੀ ਕੁਛ ਇੱਦਾਂ ਦੀ ਹੋ ਗਈ ਆ, ਧੂੰਆਂ ਹੀ ਆ ਗਿਆ ਦਾਲ। ਲਓ ਜੀ, ਤੜਕਾ ਲਾ ਤੋਰੋ ਤਾਂ ਆਪਾਂ ਲੱਗੇ ਦਾਲ ਪਾਉਣ। ਲਓ ਜੀ, ਦਾਲ ਗਈ ਪੈ, ਤੜਕਾ ਗਿਆ ਜੀ ਸਾਡਾ ਲੱਗ ਦਾਲ ਨੂੰ। ਲਓ ਜੀ, ਦਾਲ ਰੈਡੀ ਹੋ ਗਈ ਆ। ਹੁਣ ਆਪਾਂ ਬਣਾਉਣੇ ਆ ਬਸ ਚੌਲ, ਫੇਰ ਸਾਡਾ ਕੰਮ ਖਤਮ।
ਸਾਨੂੰ ਵੀ ਜਰਾ ਚੋਲ ਚੂਲ।
ਹੂੰ ਆ ਕਿੰਨੇ ਖਾ ਲਈ ਦਿੱਤਾ?
ਇਹ ਤੂੰ ਖਾਦੇ ਆ, ਇਹ ਆਹ ਖਾ ਕੇ ਗਈ ਆ, ਮੈਂ ਥੋੜਾ ਖਾਦੇ ਆ।
ਹੂੰ ਓਏ
ਮੈਂ ਤਾਂ ਉੱਥੋਂ ਖਾਦੇ।
ਕਿੰਨਾ ਚਲਾਕ।
ਇਹ ਹਾਏ ਰੱਬਾ ਮੇਰਿਆ, ਹੁਣ ਵੀਡੀਓ ਬੰਦੀ ਤੂੰ ਮੇਰੇ ਜਾਣ ਕੇ ਕਹਿਣਾ ਵੀ ਇਹ ਖਾਂਦਾ ਰਹਿੰਦਾ। ਮੈਂ ਨਹੀਂ ਖਾਦੇ, ਉਹਨੇ ਖਾਦੇ ਆ।
ਹਾਂ ਦਾਲ ਚਲੋ ਮੈਂ ਦੱਸ ਕਿੱਦਾਂ ਦੇ ਬਣੇ, ਪਹਿਲਾਂ ਦੱਸ ਕਿੱਦਾਂ ਦੇ ਬਣੇ।
ਬੀਬੀ ਤੂੰ ਖਾਦੇ ਆ ਨਾ? ਵਧੀਆ ਬਣੇ,
ਹਾਂ
ਵਧੀਆ ਬਣੇ ਨਾ ਫਰੈਸ਼। ਮੈਂ
ਖਾ ਕੇ ਵਾਲਾ
ਤੂੰ ਖਾਦੇ ਆ? ਪਾਣੀ ਲਿਆ ਪੁੱਤ, ਉਹ ਬਾਲਟੀ ਲੈ ਗਿਆ ਪਾਣੀ ਵਾਲੀ ਛੋਟੀ ਆ ਉਹਦੇ।
ਉਹ ਕਹਿੰਦੀ ਮੈਨੂੰ ਵੀ ਦੋ। ਤੁਹਾਨੂੰ ਕਿੱਦਾਂ ਲੱਗੇ ਚੌਲ? ਇਹਨਾਂ ਨੇ ਦਾਲ ਪਾਈ ਨਹੀਂ, ਚੌਲ ਹੀ ਖਾਦੇ।
ਦਾਲ ਪਾਲ ਵਧੀਆ
ਹਾਂ
ਉਹ ਜੀ ਪਾਣੀ ਆ ਗਿਆ ਆਪਣਾ ਹੀ, ਚੈੱਕ ਕਰੋ ਪਾਣੀ।
ਲੈ ਲਾ ਜਲੂਸ
ਓਏ ਉਹ ਸਾਡੇ ਤੇ ਨਾ ਥੱਪੜ ਮਾਰਨਾ।
ਇੰਨੇ ਨਾਲ ਕੀ ਬਣਨਾ?
ਫੜਾ ਇੱਧਰ ਬਾਲਟੀ।
ਬਾਲਟੀ ਉਹ ਲੈ ਗਿਆ ਵੱਡੀ, ਲਿਆ ਵੀਹ ਲੀਟਰ ਰੰਗ ਵਾਲੀ, ਰੰਗ ਵਾਲੀ ਬਾਲਟੀ ਲੈ ਗਿਆ ਪਾਣੀ ਵਾਲੀ।
ਰੰਗ ਵਾਲੀ ਲੈ ਗਿਆ। ਹੂੰ
ਤੁਹਾਡੇ ਉੱਤੇ ਪਾਣੀ ਦੇ ਦੂੰ ਜਿਹੜਾ ਮੇਰੇ ਤੋਂ।
ਵੇਖੋ ਜੇ ਕਵੇ ਬੰਦਾ ਕਿਹੜਾ ਬਾਲਟੀ ਇੱਕ ਪਾਣੀ ਪੀ ਗਿਆ, ਕਿਹੜਾ ਉਹ ਕਿਹੜੀ ਕਿਹੜਾ ਆ
ਆਹ ਫੜਾ ਇੱਧਰ ਮੈਨੂੰ, ਚੋਲ ਵਾਲੀ ਜਾਂਦੀ ਜਿਹੜੀ।
ਓਏ ਨਾ
ਇੱਧਰ ਆ, ਚੋਲ ਤੈਨੂੰ ਦਈਏ, ਤੈਨੂੰ ਚੋਲ।
ਆ ਦੇਖਦੇ ਆ ਜੇ ਕਿਤੇ ਪਲਾਨ ਬਣਿਆ ਤਾਂ ਜਾਂਦੇ ਆ ਘੁੰਮਣ ਥੋੜੇ ਮੋਟੇ ਲਾਗੇ ਛਾਗੇ।
ਨਹੀਂ ਨਹੀਂ, ਲਾਗੇ ਤਾਂ ਨਹੀਂ, ਮੈਂ ਤਾਂ ਅੰਦਰ ਜਾਣਾ।
ਜਲੰਧਰ ਜਾ ਕੇ ਇਹਨੂੰ ਵੀ ਤਾਂ ਜਲੰਧਰ ਜਾਣਾ ਆ ਗਿਆ ਜੀ।
ਹਾਂ ਜਲੰਧਰ ਜਾਣਾ ਕਹਿੰਦੀ ਕੱਲ ਸਕੂਲੇ,
ਹੈ ਜਲੰਧਰ ਕੀ ਆ?
ਅੱਧੇ ਤੋਂ
ਕੱਲ ਸਕੂਲੇ ਦਾਦੀ ਨੀ ਜਾਣਾ ਤੇ ਇਹਨੇ।
ਕਹਿੰਦੀ ਮੇਰੀ ਦਾਦੀ ਬੈਂਕ ਗਈ, ਕਹਿੰਦੀ ਉੱਥੋਂ, ਕਹਿੰਦੀ ਮੈਂ ਕਹਿੰਦੀ ਦੇਖ ਲਿਆ ਪੈਸੇ ਮਿਲ ਗਏ ਹੁਣ।
ਹਾਂ
ਕਹਿੰਦੀ ਮੈਂ ਕਿਹਾ ਚੱਲ ਆਹ ਲੈ ਲਈਏ। ਕਹਿੰਦੀ ਮੈਂ ਟੋਫੀਆਂ ਲੈ ਲਏ, ਪੈਕਟ ਦੀ ਟੋਫੀ ਦੀ ਇੱਕ।
ਹੈ
ਹੂੰ
ਟੋਪੀ ਲੈਣੀ?
ਹੂੰ
ਕਿਹੜੀ ਲੈਣੀ?
ਲਾਹਾ ਲੈਂਦੀ
ਉਹ ਜਿਹੜੀ ਪਿੰਕ ਵਾਲੀ।
ਮਜੈਲੋ ਦੇ ਦੇ ਮਜੈਲੋ।
ਮੈਂ ਤੁਹਾਨੂੰ ਕਿਹੜੀ?
ਯਾਰ ਇਹ ਕਰਦੀ ਆ ਇਹ ਅਮਨ ਆ ਦੇ।
ਮੈਂ ਚੌਲ ਦੋ ਮੈਨੂੰ
ਦੇਖ ਲਓ, ਪਸੰਦ ਕਰ ਲਓ।
ਲਿਆ ਪੈਕਟ ਲਿਆ ਉਧਰ।
ਇਹਦਾ ਪਸੰਦ ਕਰ ਲਓ।
ਮੈਂ ਬਾਈ
ਆ ਲੈਣੀ ਜੀ, ਲਾ ਪੈਕਟ ਖਾ ਲਿਆ।
ਹੋਰ ਹੋਰ
ਆ ਖਾ ਲਾ ਤੂੰ, ਖਾ ਲਾ ਪੈਕਟ।
ਇਹ
ਮੈਨੂੰ ਤਾਂ ਪਿੰਕ ਚਾਹੀਦੀ, ਪਿੰਕ ਚਾਹੀਦੀ।
ਇਹਨੂੰ ਫੜਾ ਦੇ ਤੇ ਸਰੀਰ ਨੂੰ ਦੋ।
ਪਿੰਕ ਦੀ ਕੋਈ ਪਿੰਕ
ਲੀਨ ਟੋਫੀ ਦੇ।
ਲਾਰਾ ਨਹੀਂ। ਕਿਹੜੀ ਲੈਣੀ? ਪਿੰਕ ਕੁਛ ਵਨ ਅਲਾ ਗ੍ਰੀਨ ਲੈ।
ਦੇਖਦੀ ਆ।
ਹੂੰ
ਮਿੱਠੀ।
ਤੇ ਰੂੜੇ ਲੜਨ ਦੇ ਉਹਨੇ।
ਚਲੂਨੇ ਵੀ ਲਾਣੇ ਆ।
ਓਏ ਹੋਏ, ਕਿੱਦਾਂ ਖਾਣੀ?
ਲਓ ਜੀ, ਸੁਰਖੀਆਂ ਬਿੰਦੀਆਂ ਲੱਗ ਰਹੀਆਂ ਆ।
ਸਦੀਆਂ ਬਾਅਦ ਚੱਲੇ ਘੁੰਮਣ।
ਪਾਪਾ, ਮੈਂ ਦੁੱਧ ਰੋਟੀ ਪੀ ਪਾਪਾ, ਮੈਂ ਦੁੱਧ ਰੋਟੀ ਪੀ ਆਈ, ਪੀਤਾ ਹੀ ਨਹੀਂ, ਚੇਤਾ ਭੁੱਲ ਗਿਆ।
ਘੁੰਮਣ ਕਿਤੇ ਬਹੁਤ ਯੂ ਐਸ ਚੱਲੇ। ਵਧੀਆ ਕੀਤਾ।
ਹਾਂ, ਹੁਣ ਪੀ ਲਾ।
ਕੀ?
ਦੁੱਧ।
ਘੁੰਮਣ ਨਹੀਂ, ਇੱਥੇ ਕੀ ਜਾਣ ਲੱਗੇ ਦੋਸਤੋ, ਦੇਖਿਓ ਅਸੀਂ ਕਿੱਥੇ ਜਾਣ ਲੱਗੇ ਆ।
ਤੋੜ ਗਏ।
ਬਲੌਗ ਨਾਲ ਤੇ ਬਣੇ ਰਹੋ ਜੀ, ਲਾਗੇ ਹੀ ਜਾਣਾ ਆਪਾਂ ਕਿਤੇ ਇੱਥੇ ਤੇ,
ਉਹ ਤਾਂ ਵਧੀਆ ਲੋਕੇਸ਼ਨ ਤੁਹਾਨੂੰ ਵੀ ਦਿਖਾਵਾਂਗੇ। ਰੂਬਰੂ ਹੁੰਦੇ ਰਹੋ ਇਦਾਂ ਹੀ ਤੇ।
ਕਿਉਂ ਗਰਮੀ ਬਹੁਤ ਜ਼ਿਆਦਾ ਹੈ, ਇਸ ਕਰਕੇ ਜ਼ਿਆਦਾ ਦੂਰ ਜਾਣਾ ਬਣਦਾ ਨਹੀਂ ਬੱਚਿਆਂ ਦੇ ਨਾਲ, ਤੇ ਆਪਾਂ ਲਾਗੇ ਯਾਰ ਘੁੰਮ ਕੇ ਆਉਣ ਲੱਗੇ ਆ।
ਯਾ ਕੁੜੀ ਕੀਤਾ ਨਾ। ਉਹ ਵੀ ਅਸੀਂ ਕਿ ਇੱਕ ਤਾਂ ਛੁੱਟੀ ਹੁੰਦੀ ਆ ਇਹਨੂੰ, ਚੱਲ ਇਹ ਅੱਜ ਜਿੱਦ ਉਹ ਕਰਦੀ ਸੀ, ਕਹਿੰਦੀ ਸੀ ਕਿ ਜੇ ਪਾਣੀ ਜਣੀ ਲੈ ਕੇ ਜਾਣਾ ਤਾਂ ਕਿਤੇ ਹੋਰ ਲੈ ਕੇ ਜਾਓ। ਹੁਣ ਆਪਾਂ ਕਿਹਾ ਚੱਲ ਇੱਥੇ ਗੇੜੀ ਦਵਾ ਲਿਆਉਂਦੇ ਆ ਬਾਹਰ। ਹੁਣ ਗੇੜੀ ਦਵਾਉਣ ਚੱਲੇ ਆ। ਕੀ ਆ ਕੀ ਆ ਜਸਲੀਨ ਕਿੱਥੇ ਗਈ?
ਉੱਧਰ ਹੀ ਹੈ ਇਸ ਲਈ।
ਆਹ ਕੀ ਲੱਗਾ? ਲਓ ਜੀ, ਹੁਣ ਆਪਾਂ ਹੋ ਗਏ ਆ ਜੀ ਰੈਡੀ। ਦੇਖੋ, ਮੈਂ ਨਵਾਂ ਸੂਟ ਪਾਇਆ ਆ, ਕਿੱਦਾਂ ਲੱਗਾ?
ਓਏ ਕੈਲੀ।
ਸੋਹਣਾ ਲੱਗਾ? ਜਰੂਰ ਕਮੈਂਟ ਕਰਿਓ।
ਚੱਲ
ਤੇ ਸਾਰੇ ਜਾਣੇ ਰੈਡੀ ਹੋ ਗਏ, ਜਸਲੀਨ ਵੀ ਰੈਡੀ ਹੋ ਗਈ ਆ ਤੇ ਹੁਣ ਆਪਾਂ
ਚੱਲ
ਦਾਦੀ ਕਰੀ ਮੈਂ।
ਚੱਲੇ ਆ।
ਬਸ ਹੋਰ ਨਹੀਂ ਅੰਦਰ ਕੁਛ ਹੈਗਾ?
ਨਹੀਂ, ਆ ਜਾਓ, ਚੱਲੇ ਆ ਜੀ।
ਚਲੋ।
ਨਹੀਂ ਨਹੀਂ।
ਮਾੜਾ ਮੋਟਾ ਮੈਂ ਘੁੰਮ ਕੇ ਆਉਨੇ ਆ, ਚੁੱਲ੍ਹੇ ਮੂਹਰੇ ਬਹਿ ਬਹਿ ਕੇ ਅੱਕ ਗਏ ਆ। ਹੁਣ ਮਾੜਾ ਜਿਹਾ ਬਾਹਰ ਦੀ ਸੈਰ ਵੀ ਕਰਿਆ ਹੀ। ਲਓ ਜੀ, ਘਰੋਂ ਨਿਕਲ ਗਏ ਆ ਹੁਣ ਅਸੀਂ। ਆ ਗਏ ਸਾਰੇ ਜਾਣੇ। ਲੈ ਉਹ ਦੇਖ ਬਣਿਆ ਫਿਰਦਾ ਬਹੁਤ ਪਰਾਂ ਹਟ।
ਏਦਾਂ ਇੱਥੇ ਦੋਨੇ ਭੈਣਾਂ ਨੱਚੀਆਂ ਨਾਲੇ ਜੱਚੀਆਂ ਦਰਾਣੀਆਂ ਜਠਾਣੀਆਂ।
ਸੋਰੇ ਨੱਚੀਆਂ ਦਰਾਣੀਆਂ ਜਠਾਣੀ। ਪਾਗਲ ਜਿਹਾ ਡੰਗਰ ਦੀ ਜੁੱਤੀ ਟੁੱਟ ਜਾਣੀ ਸੀ ਮੇਰੀ। ਹੁਣ ਅਗਲੇ ਹੀ ਹਨ ਢੇਲੇ ਦੀ ਹੁਣ ਪਾਗਲ ਹੀ ਆ। ਇੱਧਰ ਆ, ਇੱਧਰ ਇੱਧਰ ਆ, ਕੁੰਡਾ ਲਾ ਗਿਆ ਵੀ ਉਹ ਕੁੰਡਾ ਲਾ, ਉਹ ਦੇ ਲਾ।
ਤੇ ਮੈਨੂੰ ਬੋਤਲ ਫੜਾਤੀ।
ਚੱਲ ਲਾ, ਚੱਲ ਚੱਲ ਲਾ ਕੁੰਡਾ।
ਕੁੰਡਾ ਲਾ ਦਿੰਦੇ ਆ ਜੀ ਸਾਰੇ ਜਣੇ ਨਾਲ ਮੇਰੇ ਹੋ ਕੇ ਕੁੰਡਾ ਲਵਾਓ।
ਹੈ ਤੁਰੇ ਆ ਚਿੱਟੇ ਕੱਪੜੇ ਪਾ। ਕੁੰਡਾ ਦੇਖ ਲੋ ਲਾਇਆ ਆ। ਜਸਲੀਨ ਤੇ ਨਿੱਕਰਾਂ ਲੈ ਲਈਆਂ ਆ, ਦੁੱਧ ਲੈ ਲਿਆ ਜਸਲੀਨ ਦਾ। ਹੁਣ ਆਪਾਂ ਲੱਗੇ ਆ ਬੈਠਣ। ਵੀ ਕੋ ਮੈਂ ਬੈਠਾ ਅੱਗੇ ਅੱਜ। ਹਾਂ, ਦੇ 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 ਦੇ।
ਪਿੱਛੇ ਹੋ। ਹਾਂਜੀ, ਲੋ ਜੀ, ਆਪਾਂ ਪਹੁੰਚ ਚੱਲੇ ਆ ਜੀ, ਨੇੜੇ ਆ ਗਏ ਆ।
ਆਹ ਕਿੰਨਾ ਸੋਹਣਾ ਪਾਣੀ ਆਉਂਦਾ ਰੇਤਾ।
ਇੱਥੇ ਲੋਕੇਸ਼ਨ ਬਹੁਤ ਵਧੀਆ ਆ।
ਇਹ ਨਾ ਇੱਕ ਜਿਹੜਾ ਚਿੰਤਪੁਰਨੀ ਰਸਤਾ ਜਾਂਦਾ ਨਾ ਇੱਧਰ ਦੀ, ਇਹ ਚੋਈਆਂ ਇਕਵੰਜਾ ਚੋਈਆਂ ਮਿਲਦੀਆਂ ਰਸਤੇ 'ਚ ਜਾਂ
ਹਾਂ,
ਇੱਥੋਂ ਦੀ
ਜਾਂਦਿਆਂ ਨੂੰ। ਇਹ ਚੋਈ ਘੁੰਮ ਘੁੰਮ ਕੇ ਆਉਂਦੀ ਮੋਰੇ ਇਕਵੰਜਾ
ਇਹ ਮਤਲਬ ਮਿਲਣੀ ਰਾਜ।
ਆ ਵੀ ਪਾਸੇ
ਵਾਰੀ,
ਅੱਛਾ,
ਇਹ ਇੱਕ ਤੋਂ ਹੀ ਇਕਵੰਜਾ ਬਣ ਗਿਆ।
ਇਹੀ ਇਕਵੰਜਾ ਵਾਰੀ ਘੁੰਮਦੀ ਆ,
ਉਹ ਬੱਲੇ। ਅੱਛਾ, ਇਹ ਇੱਕ ਹੀ ਇੱਕ ਹੀ ਇਕਵੰਜਾ ਵਾਰੀ ਘੁੰਮਣੀ ਹੈ ਨਾ।
ਇੱਕ ਹੀ ਚੋਈ ਆ। ਇਹੀ ਤੁਹਾਨੂੰ ਬਾਰ ਬਾਰ ਇਹੀ ਇਹੀ ਮਿਲਣੀ।
ਪਾਣੀ ਬਹੁਤ ਠੰਡਾ ਹੋਣਾ ਇਹ ਭਾਜੀ।
ਉਹ ਤਾਂ ਹੀ ਤਾਂ ਕਹਿੰਦਾ ਇੱਥੇ ਬਹੁਤ ਵਧੀਆ ਬਣੀ।
ਇਹ ਤਾਂ ਪਤਾ ਨਹੀਂ ਕਿ ਕਿੱਧਰ ਦੀ ਕਿੱਧਰ ਵਾ।
ਲੋਕੇਸ਼ਨ ਚੈੱਕ ਕਰਾਈਏ ਮੜੀ ਸਾਰਿਆਂ ਨੂੰ।
ਤੇ ਨੀਵਾਂ ਹੋ ਕੇ।
ਆਓ ਸ਼ਾਮੇ ਰੋਕ ਲੈਂਦੇ ਆ।
ਹੈਗਾ।
ਯਾਰ ਆ ਇੱਥੇ ਪਏ ਮੇਰੇ ਹੱਥ ਪੈਣ ਦੇ ਆਈ, ਥੱਲੇ ਡਿੱਗੇ ਫੋਨ ਦੋਨੇ ਦੋਨੇ ਫੋਨ ਥੱਲੇ ਚਲ ਗਏ ਸੀਟ ਦੇ।
ਸਿੱਧੇ ਹੀ ਜਾਣਾ ਕਿ ਇੱਧਰ ਨੂੰ?
ਆਪਾਂ ਬਈ ਸਿੱਧੇ ਹੀ ਜਾਣਾ।
ਚੱਕੋ ਆਪਣੇ ਫੋਨ।
ਲਿਆਓ ਜੀ ਲਿਆਓ।
ਇੱਧਰ ਨੂੰ ਨਹੀਂ ਜਾਣਾ ਜੀ। ਉਹ ਰਾਹ ਸਹੀ ਸੀ।
ਖਿਲੜ ਗਏ ਫਿਰ, ਬਾਹਰ ਸੋਹਣੇ ਖਿਲੜ ਗਏ।
ਕੀ ਹੋਇਆ ਤੇਰੇ ਹੁਣ ਬਾਲ ਸੈੱਟ ਕਰਨ ਨੂੰ ਹੀ ਇੱਥੇ ਨਾਈ ਲੈ ਕੇ ਆਈਏ?
ਨਹੀਂ ਨਾ ਲਾਈਆਂ ਉਹਦੇ ਵਾਲਾਂ ਨੂੰ।
ਬਾਲ ਖਿੱਲਰ ਗਏ ਇੱਥੇ।
ਮਿਲ ਗਿਆ, ਮਿਲ ਗਿਆ।
ਕਹਿੰਦੀ ਮੇਰੇ ਬਾਲ ਖਿੱਲਰ ਗਏ। ਹੋਰ ਤੇਰੇ ਬਾਲ ਖਿੱਲਰ ਗਏ। ਗਾਇਸ ਕਿੱਥੇ ਪਹੁੰਚ ਗਏ ਆਪਾਂ? ਢੋਲ ਵੀ ਨੀ ਪਤਾ ਪਤਾ ਭਾਈ ਕਿਹੜੇ ਟਾਈਮ।
ਦੁੱਧ
ਢੋਲਵਾ ਟਾਈਮ।
ਅੱਛਾ
ਲਓ ਜੀ, ਅੱਜ
ਰੱਬ ਦੀ ਰ- ਰੱਬ ਦੀ ਰਜ਼ਾ ਦੇ ਵਿੱਚ ਰਹਿਣਾ।
ਪਹਿਲੀ ਚੜਾਈ ਚੜੀ ਯਾਰ ਗੱਡੀ ਦੇ ਨਾਲ।
ਹਾਂ,
ਹਾਂਜੀ, ਪਹਿਲੀ ਚੜਾਈ ਚੜੀ ਆ
ਹਾਂ, ਪਾ ਕੇ ਦੂਜਾ ਘੇਰ ਨਹੀਂ ਚੜਾਈ ਚੜਦੇ ਜਾਂਦੇ ਆ।
ਮੰਮਾ ਤੇ, ਪਹਿਲੀ ਚੜਾਈ ਚੜੀ, ਬੈਠ ਜਾਂਦੀ ਆ।
ਓਹੋ,
ਆਹ ਦੇ ਮੋੜ ਕੇ ਤੇਰਾ ਫਿਰ
ਹੌਲੀ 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 ਭਾਈ, ਹੌਲੀ ਚਾਨੀ।
ਹੌਲੀ
ਹਾਂ
ਇਹ ਕਿੰਨਾ ਸੋਹਣਾ ਹੀ ਇੱਧਰ
ਹੌਲੀ, ਬਹੁਤ ਕਿੰਨਾ ਸੋਹਣਾ ਬਣਾਈ।
ਹਾਂ, ਕੋਈ ਸਾਰੇ ਜਣੇ।
ਬਸ ਉੱਥੇ ਹੀ ਆ।
ਵਾਹ, ਔਰ ਉੱਪਰ।
ਹਾਂ ਨਹੀਂ, ਉੱਪਰ ਜਾਣਾ ਭਾਈ।
ਇੱਧਰ ਨੂੰ
ਆ ਸਿੱਧੇ ਸਿੱਧੇ ਹੀ ਆ, ਸਿੱਧੇ।
ਨਹੀਂ ਯਾਰ, ਉੱਪਰ ਥੋੜੀ ਸੀਗਾ,
ਉੱਪਰ ਨਹੀਂ ਗਏ ਤੁਸੀਂ ਦੂਜੇ ਪਾਸੇ? ਇੱਧਰ ਉੱਪਰਲੇ
ਉੱਪਰ ਹੀ ਆ।
ਓ ਮਾਈ
ਪਾਸੇ ਜਾਣਾ ਨਾ ਆਪਾਂ, ਇੱਧਰ ਹੀ ਆਓ ਅਮਨ ਨਾ, ਜਿੱਦੇ ਝੌਂਪੜੀਆਂ ਜਿਹੀਆਂ ਹੁੰਦੀਆਂ, ਇੱਧਰ ਹੀ ਉੱਪਰ ਹੀ ਆਓ, ਇੱਧਰਲੇ ਪਾਸੇ ਹੀ ਆਓ।
ਆਹੋ, ਇੱਧਰ ਹੀ ਆ। ਪੁੱਛ ਲੈਨੇ ਆ ਕਿਸੇ ਨੂੰ।
ਆ ਯਾਰ ਪੁੱਛ ਲੈਣਾ ਭਾਈ ਮਾੜਾ ਜਿਹਾ ਹਨਾ।
ਉੱਪਰ ਹੀ ਉੱਪਰ ਹੀ ਆ। ਉਹ ਲੱਗ ਗਿਆ ਉਹਦਾ ਮੋਟਰਸਾਈਕਲ ਤੋਂ ਆਇਆ।
ਲਓ ਜੀ, ਬਹੁਤ ਸੋਹਣੀ ਲੋਕੇਸ਼ਨ ਆ ਜੀ।
ਜੈ ਮਹਾਮਾਈ, ਕਿਰਪਾ ਕਰੀ।
ਯਾਰ ਭਾਈ ਜਦੋਂ ਆਪਾਂ ਪੀਣ ਗਏ ਤਾਂ ਇੰਨੀ ਕੁ ਚੜਾਈ ਆਉਂਦੀ ਉੱਥੇ ਵੀ, ਪੀਣ ਗਏ ਤੱਕ ਆਪਾਂ ਜਾ ਸਕਦੇ ਹਾਂ।
ਆ ਉਹਦੇ ਆ ਗਿਆ।
ਇੱਧਰ ਨੂੰ ਤਾਂ ਹੀ ਆਇਆ ਮੈਂ ਕਿਹਾ ਚੜਾਈ ਦਾ ਝਾਕਾ ਖੁੱਲ ਜੂ ਚੜਾਈ ਦੀ ਦਾ।
ਹਾਂ ਹਾਂ, ਚੱਲੀ ਜਾਂਦੀ ਆਰਾਮ ਨਾਲ ਨਾ।
ਆਰਾਮ ਨਾਲ ਜਾਂਦੀ ਹੈ ਕਿ ਜਿਹੜੀ ਮੂਹਰੇ ਅੱਗੇ ਕੋਈ ਚੀਜ਼ ਆ ਗਈ ਉਹਲੇ ਤੋਰਨੀ ਔਖੀ ਹੁੰਦੀ।
ਉਦੋਂ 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 ਮਾੜੀ ਰੋਕ ਕੇ ਤੋਰਨੀ ਔਖੀ ਹੋਈ ਆ।
ਜਿੱਦਾਂ ਹੁਣ ਇੱਥੋਂ ਤੋਰਨੀ ਆ, ਮਗਰ ਨੂੰ ਜਾਣੀ ਮਾੜੀ ਜਿਹੀ।
ਹਾਂ, ਰੋਕੋ ਤਾਂ ਮਾੜੀ ਇੱਥੇ ਦੇਖਣੀ ਸੀ ਨਾ ਰੋਕ ਕੇ, ਕਿਹੜਾ ਕੋਈ ਹੈਗਾ ਇੱਥੇ। ਪਿੱਛੇ ਲੈ ਕੇ ਜਾ ਤਾਂ ਮਾੜੀ ਇੱਦੀ ਬੈਕ ਗੇਅਰ ਪਾ ਕੇ ਪਿੱਛੇ ਲੈ ਜਾਓ।
ਆਹ ਤੇ ਗੱਡੀ ਆ ਗਈ ਅੱਗੇ, ਸਮਝ ਲਓ ਰੋਕ ਲਈ।
ਰੋ ਗੇਅਰ ਬ੍ਰੇਕ ਲਾਓ।
ਆ ਹੁਣ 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 ਤੋਰਨੀ ਮੈਂ ਅੱਗੇ।
ਲੋ ਜੀ, ਓਏ ਬੋਲਣ ਦੀ ਥੱਲੇ ਨਾ ਬਾੜ ਦਿਓ।
ਉਹ ਥੱਲੇ ਨਾ ਮਾਰ ਦਿਓ।
ਉਹ ਸੌਖ ਮਨਾਓ ਬਾਬੇ।
ਉੱਥੇ ਪਤਾ ਕੀ ਚੱਕਰ ਆ, ਉੱਥੇ ਗੱਡੀਆਂ ਮੈਨੂੰ ਜਮਾ ਕਰਦੇ, ਉਹ ਤਾਂ ਉੱਥੇ ਚੋਰੀ ਚੋਰੀ ਨਹੀਂ ਹੁੰਦੀ, ਏਦਾਂ ਚੋਰੀਆਂ ਹੁੰਦੀਆਂ ਇੱਥੇ।
ਲੋ ਜੀ,
ਨਾ ਚੋਰੀਆਂ ਹੋ ਗਈਆਂ।
ਤੇ ਆਪਾਂ ਕਾਹਤੇ
ਪਾਰਕਿੰਗ
ਤੁਰ ਕੇ ਕਿੱਦਾਂ ਆਉਣਾ ਸੀ?
ਉਧਰ ਸੈਂਸਰ ਵੱਜਣਾ ਆਪਣਾ ਕੋਲ ਲੱਗੇ, ਇਹਦੇ ਥੱਲੇ ਟੋਆਈ ਹੋਵੇ ਦਾ ਨਾ ਉਧਰੋਂ
ਆ ਭਾਜੀ ਇਹ
ਸਹਿਜ ਕਿਸਾਨ ਨਾਲ ਚੱਪ।
ਸਿੱਧਾ ਦਰਿਆ 'ਚ ਜਾ ਕੇ ਮਿਲਣਾ ਨਹੀਂ ਨਾ ਚਾਚਾ ਉਹਦੇ ਵਿੱਚ।
ਅਮਨ
ਲਓ ਜੀ, ਆਪਾਂ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਬਹੁਤ ਸ਼ਾਨਦਾਰ ਲੋਕੇਸ਼ਨ ਆ। ਆ ਜੀ
ਰੰਗ ਨਾ ਕਰਿਆ ਕਰ।
ਤੇ
ਬੋਲਦੇ ਨਹੀਂ, ਘਬਰਾਹਟ ਆਉਂਦੀ ਆ। ਮੰਮੀ ਹੁਣ ਅੱਗੇ ਜਾਂਦੇ ਆ।
ਆਜੋ ਆਜੋ, ਪਿੱਛੇ ਰਹਿ ਗਏ ਤੁਸੀਂ ਸਾਰੇ ਜਣੇ, ਭੱਜ ਕੇ ਆਓ।
ਆ ਜਾਂਦੇ ਆ।
ਦੇਖ ਨਾ ਕਿੰਨੀ ਚਿਰ ਤੋਂ ਬੰਦੇ ਤੁਹਾਡੇ ਨਾਲ
ਤੂੰ ਵਿਹਲਾ ਤੁਰਿਆ ਆ।
ਫੁਰਤੀ ਮੇਰੇ ਲਈ
ਨਹੀਂ ਨਹੀਂ ਭਾਜੀ, ਜੇ ਤੁਸੀਂ ਰੈਗੂਲਰ ਕਰਾਉਣੀ ਆ ਸੱਤ ਸੌ ਰੁਪਏ ਫੀਸ ਆ ਭਾਜੀ।
ਅੱਤੇ ਵੀਡੀਓ ਬਣਾਉਣੀ ਆ ਮੈਂ ਤੇਰੀ। ਆਜੋ ਆਜੋ ਆਜੋ, ਚੜਾਈਆਂ ਚੜਿਓ ਸਾਰੀ।
ਜੇ ਤੁਸੀਂ ਰੈਗੂਲਰ ਕੰਮ ਕਰਾਉਣਾ ਹੈ ਤਾਂ ਫਿਰ ਤੁਸੀਂ ਮੇਰੇ ਫੀਸ ਪਾ ਦਿਓ, ਤੁਹਾਡਾ ਰੈਗੂਲਰ
ਮੇਰਾ ਬਲੌਗਰ ਆ ਗਏ।
ਹੈ
ਲੱਗ ਜੂਗਾ। ਜੇ ਤੁਸੀਂ ਇੱਕ ਦਿਨ ਵਾਸਤੇ ਕਰਾਉਣੀ ਤੇ ਬਾਅਦ ਚ ਕਰਾਵਾਂਗੇ ਫਿਰ ਭਾਜੀ ਇੱਕ ਦਿਨ ਦਾ
ਹਾਏ, ਥੱਲੇ ਲੋਕੇਸ਼ਨ ਦੇਖੋ।
ਤੇ ਵੀਡੀਓ ਬਣਾਉਣੀ ਤੇਰੀ ਮੇਰੇ ਆਪਣ ਤੇ।
ਕੋਲਡ ਡਰਿੰਕ ਕਿਹੜੀ ਹੈ? ਕੋਕ ਹੈ?
ਪੈਪਸੀ ਆ।
ਕੋਈ ਸਵਾਦ ਤਾਂ ਹੈ ਨਹੀਂ ਇਹਦਾ।
ਦੇ ਦੀ ਵਿਕਰਮ ਦੇ ਮੂੰਹ ਵੱਲ।
ਫਿੱਕੜ ਹੀ ਆ।
ਫਿੱਕੀ ਜਿਹੀ ਆ।
ਇੱਧਰ ਦੇਖੀ।
ਮੰਮੀ, ਇਹ ਕੀ ਆ?
ਕੁਰਕੁਰੇ।
ਮੰਮਾ, ਇਹ ਕੀ ਆ?
ਪੈਪਸੀ ਆ।
ਹੂੰ, ਖਾ ਲਓ।
ਉਹ ਲੈ ਲਾ।
ਲੈ ਹੁਣ ਮੈਂ ਇੱਧਰ ਬਣਾ।
ਇਹਦੇ ਨਾ ਮੇਰੇ।
ਲੋ ਜੀ, ਕੋਕ ਪੀ ਹੋਇਆ, ਨਾਲ ਖਾ ਹੋਏ ਕੁਰਕੁਰੇ। ਆ ਕੀ ਹੁੰਦਾ?
ਉਹ ਹੱਸਦੀ।
ਹਵਾ ਬਹੁਤ ਠੰਡੀ ਹੁੰਦੀ ਆ।
ਇਹ ਪੁੱਤ ਜੱਸੂ।
ਜੱਜੂ ਓਏ, ਉਹਦੇ ਤੋਂ ਉਹਦੇ ਵੱਲ ਦੇਖਦੀ, ਕਹਿੰਦੀ ਉਹਨੂੰ ਕਿਤੇ ਚੱਬੜ ਚੱਬੜ ਕਰਦਾ ਹੈ।
ਹਾਂ ਨਹੀਂ
ਇਹ ਚਾਹੁੰਦੀ ਆ ਇਹ ਮੈਨੂੰ ਘੁਮਾਈ ਜਾਓ, ਚੱਕੀ ਰੱਖੋ, ਨਵੀਂ ਨਵੀਂ ਜਗ੍ਹਾ ਦੇਖਾਂ ਮੈਂ।
ਮੈਨਿਊ।
ਕੀ ਕੀ ਆ ਭਾਜੀ, ਦੱਸੋ ਜੀ ਮਾੜਾ ਜਿਹਾ ਸਾਨੂੰ।
ਟੀ ਮਸਾਲਾ, ਬਲੈਕ ਟੀ, ਗ੍ਰੀਨ ਟੀ ਪੱਚੀ, ਤੀਹ, ਚਾਲੀ, ਹੌਟ ਕਾਫੀ।
ਠੀਕ, ਕਿੰਨੇ ਦਾ ਭਾਜੀ? ਭਾਜੀ, ਪੀਜ਼ੇ ਨਹੀਂ ਹੈਗੇ ਤੁਹਾਡੇ ਕੋਲ?
ਲੱਸੀ ਸੱਠ ਰੁਪਏ। ਭੈਣ ਦੀ ਇਹ ਲੱਸੀ ਸੱਠ।
ਰੋਜ਼ ਪੀਜ਼ੇ ਵਾਲਾ।
ਭਾਜੀ, ਸਰ, ਪੀਜ਼ੇ ਨਹੀਂ ਹੈਗੇ ਤੁਹਾਡੇ ਕੋਲ? ਪੀਜ਼ੇ ਦੇਵੋਗੇ ਸਾਨੂੰ?
ਪੀਜ਼ਾ ਦੇਖਣਾ ਪੈਣਾ ਕਿੱਥੇ ਆ, ਪੇਜ ਕਿੰਨੇ ਇੱਕੋ ਹੀ ਆ ਘਰੇ।
ਉਹ ਸ਼ੇਕ ਵੀ ਹੈਗੇ ਆਦੇ ਭਾਜੀ।
ਪੀਜ਼ਾ ਨਾ।
ਹੂੰ ਸਾਡੇ ਲਈ ਚ ਖਾਣ ਵਾਲਾ ਕਿਹੜਾ? Non veg shake, mix veg, ਦਾਲ ਮੱਖਣੀ, ਦਾਲ ਫਰਾਈ, ਪਨੀਰ ਭੁਰਜੀ।
ਲਓ ਜੀ। ਆਏ ਹਾਏ। ਹੂੰ ਹੂੰ।
ਕਿਲੋ ਪਨੀਰ ਭੁਰਜੀ ਕਰ ਦਿਓ।
ਲਓ ਜੀ, ਆਪਾਂ ਹੁਣ ਜਾ ਰਹੇ ਹਾਂ ਨੀਚੇ ਨੂੰ ਤੇ ਦੇਖੋ ਡੈਮ ਦੀ ਲੁੱਕ।
ਪਰ ਹਵਾ ਬਹੁਤ ਠੰਡੀ ਵਗਦੀ।
ਨਾ ਮਾਨੀ ਪਾਣੀ ਪੀਣਾ।
ਖਾਣੀ ਐ ਵੀਡੀਓ ਦੀ।
ਵਾਓ, ਕਿੰਨੀ ਸੋਹਣੀ ਲੱਗੇ
ਆਲੂ ਏ ਆਲੂ।
ਆਲੂ।
ਆਲੂ ਰੱਖਦੀ ਆ।
ਆਲੂ ਕਚਾਲੂ ਚਲੋ ਭਾਲੂ,
ਲਓ ਜੀ, ਪਾਲੂ ਨੂੰ ਚੱਕ ਲਿਆ।
ਆਲੂ ਕਚਾਲੂ ਚੱਲਾ ਥੱਲੇ ਹੁਣ।
ਅਮਨ, ਮੇਰੀ ਵੀਡੀਓ ਬਣਾ ਦੀ ਇੱਥੇ ਕੁੜੀ ਨਾਲ।
ਲਓ ਜੀ, ਥੱਲੇ ਚੱਲ ਗਏ। ਲਓ ਜੀ, ਥੱਲੇ ਚੱਲ ਗਏ। ਵਿਕਰਮ ਨੂੰ ਕੋਈ ਮਿਲ ਗਿਆ। ਹੂੰ, ਐਕਸ਼ਨ ਦੇ। ਲਓ ਜੀ ਦੋਸਤੋ, ਹੁਣ ਆਪਾਂ ਉੱਥੋਂ ਆ ਗਏ ਆ ਤੇ ਹੁਣ ਅਸੀਂ ਚੱਲੇ ਆ ਵਾਪਸੀ ਘਰ ਨੂੰ ਤੇ ਕੁਝ ਖਾਵਾਂ ਪੀਵਾਂਗੇ ਰਾਹ ਵਿੱਚ ਰੁੱਕ ਕੇ, ਤੇ ਕਿਉਂਕਿ ਸਾਡੀ ਜਿਹੜੀ ਛੋਟੋ ਆ ਰੋਣ ਲੱਗ ਪਈ ਸੀ ਤੇ ਗਰਮੀ ਬਹੁਤ ਜ਼ਿਆਦਾ ਆ।
ਸਾਡੇ ਘਰ ਦੇ ਸਾਹਮਣੇ ਰਾਤ ਹੁੰਦਾ ਉਹ ਪੀਣੀ।
ਸਾਡੇ ਘਰ ਦੇ ਸਾਹਮਣੇ ਕਹਿੰਦੀ ਰਸ ਵਾਲਾ ਭਾਈ ਹੁੰਦਾ, ਉਹ ਪੀਵਾਂਗੇ, ਰਸ ਪੀਣੀ ਆ ਮਤਲਬ ਨਹੀਂ ਜੀ। ਹੋਰ ਠੰਡਾ ਜਾ ਕੇ ਪੀਣੀ ਕਰੇ ਲਿਮਕਾ ਲੈ ਜਾਂਦੇ ਯਾਰ, ਘਬਰਾਹਟ ਜਿਹੀ ਵੀ ਹੁੰਦੀ।
ਨਹੀਂ ਨਹੀਂ ਨਹੀਂ, ਲਿੰਬਾ ਨਹੀਂ।
ਡੈਮ ਕਿਵੇਂ ਪਿਆ?
ਪੈਂਤੀ ਬਰਗਰ ਪੈਕ ਕਰਾਓ।
ਪੈਂਤੀ ਲੱਤ।
ਲੰਗਰ ਲੰਗਰ ਲਾਉਣਾ ਬਰਗਰਾਂ ਦਾ।
ਹਾਂ, ਚਲੋ ਹੁਣ ਪਹੁੰਚਦੇ ਆ ਘਰੇ।
ਅਸੀਂ ਤਾਂ ਕੇਲਿਆਂ ਦਾ ਲੰਗਰ ਲਾਉਣਾ।
ਇੱਧਰ ਮੇਰੇ ਵਾਲੇ।
ਖੇਲ ਲਿਆ।
ਲਓ ਜੀ, ਆਪਾਂ ਪਹਿਲੀ ਵਾਰੀ ਪਹਾੜੀ ਏਰੀਏ 'ਚ ਗੱਡੀ ਚਲਾ ਕੇ ਦੇਖੀ ਆ ਤੇ ਚੱਲ ਗਈ ਸਾਡੇ ਤੋਂ।
ਵਧੀਆ ਚਲਾਈ ਇਹਨਾਂ ਨੇ ਪਰ ਬਸ।
ਪਹਿਲੀ ਪਹਾੜੀ ਚੜੀ ਅੱਜ ਗੱਡੀ ਸਾਡੀ ਨੇ, ਤੇ ਪਰਮਾਤਮਾ ਕਿਰਪਾ ਕਰੇ ਇੱਦਾਂ ਪਹਾੜੀਆਂ ਚੜ੍ਹਦੇ ਰਹੀਏ ਅਸੀਂ, ਵੱਡੇ ਵੱਡੇ ਸ਼ਹਿਰਾਂ 'ਚ ਜਾਂਦੇ
ਕਿਆ ਮੈਂ ਕਿਹਾ ਇਹਨੂੰ।
ਦੁੱਧ।
ਬਾਕੀ ਏਦਾਂ ਹੀ ਪਿਆਰ ਦਿੰਦੇ ਰਹੋ ਸਾਰੇ ਜਾਣੇ ਬਲੌਗ ਨੂੰ।
ਤੇ ਤੁਹਾਨੂੰ ਸਾਰੇ ਪਾਸੇ ਘੁੰਮ ਕੇ ਦਿਖਾਣਾਂਗੇ ਇੰਡੀਆ ਪੂਰਾ।
ਤੇ ਦੱਸਿਓ ਬਲੌਗ ਕਿੱਦਾਂ ਲੱਗਾ ਇਹ, ਜ਼ਰੂਰ ਕਮੈਂਟ ਕਰਿਓ ਪਿਆਰਾ ਜਿਹਾ।
ਅਗਲੀ ਵਾਰ ਕਿਤੇ ਵਧੀਆ ਜਗ੍ਹਾ ਤੇ ਘੁੰਮਣ ਚੱਲਾਂਗੇ, ਪ੍ਰੋਗਰਾਮ ਬਣਾ ਕੇ ਵਧੀਆ ਦੂਰ ਕਿਤੇ। ਤੇ
ਨਾਲੇ ਕਮੈਂਟ ਕਰਿਓ ਤੁਹਾਨੂੰ ਘੁੰਮਣ ਫਿਰਨ ਵਾਲੇ ਬਲੌਗ ਵਧੀਆ ਲੱਗਦੇ ਆ।
ਕਮੈਂਟ ਕਰਿਓ ਤੁਸੀਂ ਸਾਰੇ ਜਾਣੇ, ਕਮੈਂਟ 'ਚ ਜਰੂਰ ਦੱਸਿਓ ਕਿਹੜੀ ਜਗ੍ਹਾ ਵਧੀਆ ਹੋਵੇ ਘੁੰਮਣ ਲਈ, ਉਹੀ ਜਗ੍ਹਾ ਤੇ ਆਪਾਂ ਇਸ ਵਾਰ ਗਰਮੀਆਂ 'ਚ ਟੂਰ ਕੱਢਾਂਗੇ, ਭਾਵੇਂ ਦੂਰ ਹੋਵੇ ਭਾਵੇਂ ਨੇੜੇ ਹੋਵੇ। ਸਾਰੇ ਜਾਣੇ ਕਮੈਂਟ 'ਚ ਦੱਸਿਓ ਤੇ ਆਪਾਂ ਉਹ ਜਗ੍ਹਾ ਦਾ ਜਰੂਰ ਟੂਰ ਕੱਢਾਂਗੇ।
ਹਾਂ,
ਸਹੀ ਕਿ ਨਹੀਂ ਭਾਜੀ?
ਰਾਈਟ,
ਜਿਹੜੇ ਜ਼ਿਆਦਾ ਕਮੈਂਟ ਹੋਏ ਜਿਹੜੀ ਜਗ੍ਹਾ ਤੇ, ਉਹ ਜਗ੍ਹਾ ਆਪਾਂ ਘੁੰਮਣ ਜਾਵਾਂਗੇ।
ਹਾਂ ਰਾਈਟ।
ਠੀਕ ਆ, ਅੱਗੇ ਛੁੱਟੀਆਂ ਪੈ ਜਾਣੀਆਂ ਸਾਡੀ ਕੁੜੀ ਨੂੰ
ਅੱਗੇ ਛੁੱਟੀਆਂ ਪੈਣੀਆਂ ਸਾਡੇ ਬੱਚਿਆਂ ਨੂੰ।
ਇੱਕ ਮਹੀਨੇ ਦੀਆਂ ਪੈਣੀਆਂ ਪੂਰੀਆਂ।
ਤੇ ਆਪਾਂ ਜ਼ਰੂਰ ਜਾਣਾ ਘੁੰਮਣ।
ਇੱਕ ਮਹੀਨੇ ਦੀਆਂ।
ਤੇ ਸਾਰੇ ਜਾਣੇ
ਲਓ ਜੀ, ਗੱਲ ਹੈਗੀ ਇਹ ਆਉਂਦੇ ਡਿੱਗ ਗਏ ਸੀਗੇ ਜੀ, ਤੇ ਇਸ ਕਰਕੇ
ਟੱਬ ਜ਼ਰੂਰੀ ਭਰਨਾ ਹੈ ਤੂੰ? ਮੈਂ ਉਹਨੂੰ ਕਿਹਾ ਨਹਾਲਾ, ਗਰਮੀ ਤੈਨੂੰ ਬ- ਬਥੇਰਾ ਪਸੀਨਾ ਆਇਆ, ਤਾਂ ਕਹਿੰਦੀ ਉਹ ਟੱਬ ਭਰ ਲੈਣਾ, ਟੱਬ ਨਹਾਉਣਾ, ਟੱਬ ਤਾਂ ਅੱਗੇ ਟੁੱਟਿਆ ਆ।
ਤੇ ਇਹ ਆਉਂਦੇ ਡਿੱਗ ਪਏ ਸੀਗੇ ਤੇ ਅਸੀਂ ਕੱਚੀ ਲੱਸੀ ਬਣਾ ਕੇ ਪਿਲਾਈ ਤੇ ਉਹ ਫੇਰ ਇਹ ਡੇ- ਇਹ ਸੌਂ ਗਈ ਸੀਗੀ ਤੇ ਫਿਰ ਬਣਾਉਣਾ ਕਿਹਨੇ ਸੀ ਬਲੌਗ, ਇਸ ਕਰਕੇ ਉਹ ਸਾਡੇ ਤੋਂ ਨਹੀਂ ਵਿੱਚ ਐਡ ਕਰ ਹੋਇਆ।
ਮੇਰਾ ਤਾਂ ਬਹੁਤ ਬੁਰਾ ਹਾਲ ਹੋਇਆ ਅੱਜ, ਗਰਮੀ ਬਹੁਤ ਸੀ।
ਤੇ ਇਹ ਹੁਣ ਉੱਠੀ ਹੈ ਜਾ ਕੇ ਪੰਜ ਪੰਜ ਸਾਢੇ ਪੰਜ ਵਜੇ ਉੱਠੀ ਜਾ ਕੇ।
ਹੁਣ ਫਿਰ ਸਰ ਨੂੰ ਸਕੂਲੇ ਵੀ ਜਾਣਾ ਆ, ਇਸ ਕਰਕੇ ਕਿਉਂਕਿ ਹੋਮਵਰਕ ਵੀ ਕਰਾਉਣਾ ਸੀ ਮੈਂ ਉਹਨੂੰ। ਮੈਂ ਕਿਹਾ ਹੋਮਵਰਕ ਕਰਨਾ, ਛੇਤੀ ਕਰ ਲੈ,
ਸਹਿਜ ਨਲਾ ਦੇ ਇਹਨੂੰ ਫਟਾਫਟ।
ਆ ਜਾ ਜਲਦੀ, ਚਪੇੜਾਂ ਹੀ ਪੈਣੇ, ਦੇਖ ਲਿਓ ਇਹਦੇ ਹੁਣ। ਸਹਿਜਿਕਾ,
ਆ ਸਾਡੇ ਘਰ ਦੀ ਬਾਹਰ ਦੀ ਲੋਕੇਸ਼ਨ ਹੈ ਜੀ। ਅੱਗੇ ਕਣਕ ਸੀ ਇੱਥੇ, ਹੁਣ ਇੱਥੇ ਆਪਾਂ ਆਪਾਂ ਨਹੀਂ, ਇੱਥੇ ਹੁਣ ਪਪੂਲਰ ਲਾਤੇ ਉਹਨਾਂ ਨੇ।
ਦੁਪਹਿਰੇ ਬਹੁਤ ਜ਼ਿਆਦਾ ਆ, ਹੁਣ ਵੀ ਗਰਮੀ ਜਾਨ ਥੋੜੀ ਦਈ ਆ, ਇੰਨੀ ਗਰਮੀ ਆ, ਬਹੁਤ ਜ਼ਿਆਦਾ।
ਗਰਮੀ ਅੱਜ ਬਹੁਤ ਸੀਗੀ, ਪੰਤਾਲੀ ਤੋਂ ਉੱਪਰ ਟੈਂਪਰੇਚਰ ਸੀਗਾ ਅੱਜ ਗਰਮੀ। ਆਹ ਦੀ ਪਾਗਲੀ ਕਰਦੀ।
ਆਵਾ ਵੀ ਰੇ ਆਵਾ ਵੀ ਰੇ।
ਹੂੰ ਕੱਲ ਸਕੂਲੇ ਵੀ ਜਾਣਾ ਹੈ, ਬਾਬਾ ਬਾਬਾ ਕਰਨ ਹੀ ਹੈ।
ਚੁੱਪ ਨੰਗੇ ਪਰ
ਚਲੋ
ਘੁੰਮਣ ਫਿਰਨ ਲਈ ਗਰਮੀਆਂ 'ਚ ਵਧੀਆ ਹੋਊਗਾ।
ਇੱਕ ਮਹੀਨੇ ਆ।
ਚਲੋ ਸਿੱਧਾ ਰਸਤਾ ਸਾਹਮਣੇ
ਹਾਂਜੀ, ਨਿਕਲ ਜਾਣਾ, ਉਹੀ ਆਪਾਂ ਤੁਹਾਡੇ ਲਈ ਬਲੌਗ ਲੈ ਕੇ ਆਵਾਂਗੇ।
ਲੋ ਜੀ, ਆਪਾਂ ਘਰੇ ਪਹੁੰਚ ਗਏ ਸੀ। ਬਹੁਤ ਜ਼ਿਆਦਾ ਗਰਮੀ ਸੀ ਅੱਜ ਤੇ ਕੱਲ, ਬਹੁਤ ਜ਼ਿਆਦਾ ਗਰਮੀ ਸੀ, ਦੋ ਦਿਨ ਹੋ ਗਏ। ਤੇ ਆਪਾਂ ਘਰੇ ਆ ਕੇ ਬਸ ਕੱਚੀ ਲੱਸੀ ਬਣਾਈ ਤੇ ਕੱਚੀ ਲੱਸੀ ਪੀਤੀ ਤੇ ਆਰਾਮ ਨਾਲ ਡਿੱਗ ਗਏ ਸਾਰੇ ਜਣੇ, ਸੋ ਗਏ।
ਡਿੱਗਣ।
ਸੋ ਸੂ ਕੇ ਹੁਣ ਉੱਠੇ ਸੀ ਤੇ ਇਹ ਮੰਮੀ ਹੁਣ ਤੇ ਚਲ ਗਏ ਆ, ਕਿਉਂਕਿ ਉਹਨਾਂ ਨੇ ਸਵੇਰ ਨੂੰ ਵਿਕਰਮ ਨੇ ਕੰਮ ਤੇ ਜਾਣਾ ਸੀ। ਤੇ ਆਪਾਂ ਹੁਣ ਰੋਟੀ ਪਾਣੀ ਤਾਂ ਸਾਡਾ ਬਣਿਆ ਹੀ ਸੀ, ਕਿਉਂਕਿ ਸਵੇਰੇ ਮੈਂ ਦਾਲ ਬਣਾ ਲਈ ਸੀ, ਚੌਲ ਬਣਾ ਲਏ ਸੀ ਤੇ ਰੋਟੀਆਂ ਪਈਆਂ ਵੀ ਆ, ਤਿੰਨ ਕੁ ਲਾਉਣੀਆਂ ਰੋਟੀਆਂ, ਉਹ ਮੈਂ ਲ- ਲਾ ਲਾ ਲੈਣੀਆਂ ਬਸ, ਫਿਰ ਆਪਾਂ ਫ੍ਰੀ ਆ। ਤੇ ਬਟ ਹੁਣ ਵੀ ਗਰਮੀ ਬਹੁਤ ਜ਼ਿਆਦਾ ਆ। ਅਗਰ ਤੁਹਾਨੂੰ ਬਲੌਗ ਵਧੀਆ ਹੋਇਆ ਤਾਂ ਜਰੂਰ ਦੱਸਿਓ ਤੇ ਪਿਆਰਾ ਜਿਹਾ ਕਮੈਂਟ ਵੀ ਕਰਿਓ ਤੇ ਲੋਕੇਸ਼ਨ ਕੋਈ ਦੱਸਿਓ ਜਿੱਥੇ ਆਪਾਂ ਘੁੰਮਣ ਫਿਰਨ ਲਈ ਜਾ ਸਕਦੇ ਆ, ਹੋਰ ਵੀ ਲੋਕੇਸ਼ਨ। ਨਾਲੇ ਇਹ ਵੀ ਦੱਸਿਓ ਕਿ ਤੁਹਾਨੂੰ ਸਾਡੇ ਬਲੌਗ ਘਰ ਵਾਲੇ ਬਲੌਗ ਵਧੀਆ ਲੱਗਦੇ ਆ, ਮਤਲਬ ਕਿ ਜੋ ਅਸੀਂ ਘਰ ਵਿੱਚ ਕਰਦੇ ਆ, ਜਾਂ ਫਿਰ ਤੁਹਾਨੂੰ ਬਾਹਰਲੇ ਬਲੌਗ ਸੋਹਣੇ ਲੱਗਦੇ ਆ। ਸਾਨੂੰ ਜ਼ਰੂਰ ਮਾੜੇ ਕਮੈਂਟ ਕਰਿਓ। ਜਿਹੜੇ ਬਲੌਗ ਨੂੰ ਇੰਨਾ ਪਿਆਰ ਦਿੰਦੇ ਹੋ, ਤੇ ਮੈਨੂੰ ਇੰਸਟਾਗ੍ਰਾਮ ਤੇ ਬਹੁਤ ਮੈਸੇਜ ਆਏ ਸੀ ਕਿ ਦੀਦੀ ਅਸੀਂ ਤੁਹਾਡੇ ਬਲੌਗ ਦੇਖਦੇ ਹੁੰਦੇ, ਸਾਨੂੰ ਬਹੁਤ ਵਧੀਆ ਲੱਗਦੇ। Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਬਲੌਗ ਦੇਖਦੇ ਹੋ, ਇੰਨਾ ਪਿਆਰ ਕਰਦੇ ਹੋ ਨਾ। ਤੇ ਇੱਦਾਂ ਬਲੌਗ ਨਾਲ ਬਣ- ਦੇਖਦੇ ਰਹੋ ਤੇ ਪਿਆਰ ਦਿੰਦੇ ਰਹੋ ਤੇ ਅਸੀਂ ਰੋਜ਼ ਬਲੌਗ ਦਾ ਨਾਈਟ ਲੈ ਕੇ ਆਇਆ ਕਰਾਂਗੇ। Thank you, bye bye.
ਠੀਕ ਹੈ ਜੀ, ਸਾਰਿਆਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਇੱਦਾਂ ਪਿਆਰ ਕਰਦੇ ਰਹੋ ਸਾਡੇ ਵਲੌਗਸ ਨੂੰ। ਤੇ ਤੁਹਾਡਾ ਸਾਰਿਆਂ ਦਾ thank you ਜੀ, ਦਿਲੋਂ thanks ਕਰਦੇ ਹਾਂ।